ਯਾਨਿਕ ਸ੍ਰੀਰ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਮੇਸ਼ ਸੋਨੀ ਅਸੀਂ ਇਸ ਵਕਤ ਫਤੇਗੜ ਚੂੜੀਆਂ ਦੇ ਜੀਵਨ ਨੂਰ ਹਸਪਤਾਲ ਵਿਕੇ ਮੌਜੂਦ ਹਾਂ ਜਿੱਥੇ ਐਸਸੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਜਸਬੀਰ ਸਿੰਘ ਗੜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਉਹਨਾਂ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਿਹੜਾ ਉਹ ਤੋਰਾ ਕੀਤਾ ਜਾਏਗਾ ਉਹ ਡੇਰਾ ਪਾਪਾ ਨਾਨਕ ਕਮਦਾਸ ਹੋਣੇ ਵਾਲ ਤੇ ਹੋਰ ਖੇਤਰਾਂ ਵਿੱਚ ਫਟੇਗੜ ਚੂੜੀਆਂ ਤੋਂ ਆਪਣੇ ਲੜੀ ਫੇਰੀਦਾਂ ਨੂੰ ਹੜ ਜਿਹੜੇ ਪੀੜਤਰੇ ਉਹਨਾਂ ਨਾਲ ਮੁਲਾਕਾਤ ਕਰਨਗੇ ਤੇ ਇਥੋਂ ਹੀ ਰਾਤ ਸਮਗਰੀ ਜਿਹੜੀ ਲੈ ਕੇ ਹੋਰ ਆਪਣੇ ਸਾਥੀਆਂ ਸਮੇਤ ਰਵਾਨਾ ਹੋਣਗੇ ਉਹਨਾਂ ਦੇ ਨਾਲ ਇੱਥੇ ਵਕ ਵਕ ਅਧਿਕਾਰੀ ਵੀ ਮੌਜੂਦ ਨੇ ਤੇ ਐਸਸੀ ਭਾਈਚਾਰੇ ਦੇ ਲੋਕ ਵੀ ਇਥੇ ਇਕੱਤਰ ਹੋਏ ਨੇ ਆਪਾਂ ਜਸਬੀਰ ਸਿੰਘ ਗੜੀ ਜੀ ਨਾਲ ਗੱਲਬਾਤ ਕਰਾਂਗੇ ਕਿ ਉਹ ਆਪਣੀ ਇਸ ਫੇਰੀ ਨੂੰ ਕਿਵੇਂ ਦੇਖਦੇ ਨੇ ਤੇ ਕਿਵੇਂ ਹੜ ਪੀੜਤਾਂ ਦੀ ਮਦਦ ਕਰਦੇ ਨੇ ਗੁਰਜੀਕੀ ਫਤਿਹ ਦਾਸ ਦਵਿੰਦਰ ਸਿੰਘ ਸੰਤ ਸਪਾਹੀ ਸੁਸਾਇਟੀ ਲੁਧਿਆਣਾ ਤੋਂ ਆ ਮੇਰੇ ਸਮ ਲੱਗਦਾ ਵਾ ਕਿ ਬਾਬਾ ਜੀ ਨੇ ਧਾਰਮਿਕ ਪੱਖ ਤੇ ਗੜੀ ਸਾਹਿਬ ਨੇ ਸਮਾਜਿਕ ਪੱਖ ਬਹੁਤ ਹੀ ਬਕੂਬੀ ਦੇ ਨਾਲ ਸਾਰਾ ਵਰਨਰ ਕਰ ਚੁੱਕੇ ਆ ਸੋ ਮੈਂ ਫਤਿਹਗੜ ਚੂੜੀਆਂ ਦੀ ਧਰਤੀ ਤੇ ਰਮਦਾਸ ਏਰੀਆ ਦੇ ਵਿੱਚ ਜਿਹੜੇ ਹਰਪ੍ਰੇਮ ਲੋਕ ਨੇ ਉਹਨਾਂ ਦੀ ਮਦਦ ਲਈ ਉਹਨਾਂ ਦੀ ਸਾਰ ਲਈ ਤੇ ਇੱਕ ਸੁਨੇਹੇ ਤੇ ਸਾਡੇ ਕੋਲ ਪਹੁੰਚੇ ਨੇ ਇਹਨਾਂ ਦਾ ਧੰਨਵਾਦ ਜਿਉਂ ਆਖਦਾ ਬਾਕੀ ਤੁਸੀਂ ਸਭ ਜਾਣਦੇ ਹੋ ਮੈਂ ਸਾਰੇ ਭੈਣ ਭਰਾ ਮੇਰੀ ਕੋ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਹ ਵੇਲਾ ਜਿਹੜਾ ਨਾ ਇੱਕ ਦੂਜੇ ਦੀ ਬਾਹ ਫੜ ਕੇ ਭਾਈਚਾਰਕ ਸਾਂਝ ਜਿਹੜੀਆਂ ਨੂੰ ਮਜ਼ਬੂਤ ਕਰਨ ਦਾ ਵਾ ਕੋਸ਼ਿਸ਼ ਕਰੋ ਕਿ ਜੇ ਆਪਾਂ ਦੇ ਰਹੇ ਹਾਂ ਨਾ ਇਹ ਗੁਰਬਾਨੀ ਕਹਿੰਦੀ ਤਾਲ ਲਈ ਆਪਾਂ ਅੰਨ ਦਿੱਤਾ ਕਿਛਾਤ ਨਾ ਆਵੇ ਇਹ ਸਭ ਸਾਡੀ ਪੰਜਾਬ ਦੇ ਸੰਤਾ ਪਹਿਲਾਂ ਹੀ ਭੋਗੇ ਅੱਥੇ ਤਾਂ 84 ਵਰਗੀ ਮਾਰ ਹੋਰ ਚੱਲ ਰਹੀ ਆ ਸਾਡੇ ਅਕਾਲ ਤੱਕ ਹੈਗੇ ਤੇ ਸਿੱਖਾਂ ਨੇ ਮੁਰ ਸਰਜੀਤ ਕਰਕੇ ਸਰਕਾਰਾਂ ਤੋਂ ਮੰਗਾਂ ਦੀ ਲੋੜ ਨਹੀਂ ਪਈ ਪੰਜਾਬ ਨੂੰ ਤਬਾਹ ਗਾਂ ਵੀ ਨਾ ਲੋਕਾਂ ਨੇ ਕਰਨਾ ਮਾੜੀ ਸੋਚ ਵਾਲਿਆਂ ਨੇ ਸੋ ਪੰਜਾਬੀਓ ਤੁਹਾਡਾ ਧੰਨਵਾਦ ਜਾਤ ਪਾਤ ਉੱਥੇ ਉੱਟ ਕੇ ਤੇ ਸਾਰੇ ਪੈਣ ਭਰ ਆ ਲਗੇ ਇਹਨਾਂ ਮੁਸ਼ਕਲਾਂ ਦਾ ਆਪਾਂ ਹੱਲ ਸਭ ਨੇ ਕਰਨਾ ਆਉਣ ਵਾਲੇ ਸਮੇਂ 'ਚ ਸਾਡੀ ਨਸਲਾਂ ਨੇ ਵੀ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਤੋੜਾ ਕਰਨ ਦੇ ਲਈ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਜਿਹੜੀ ਚੀਜ਼ ਜਿਹੜਾ ਦੁੱਖ ਜਿਹੜਾ ਸੰਤਾਪ ਅੱਜ ਚੱਲ ਰਿਹਾ ਇੰਨਾ ਸੰਤਾਪ ਤਾਂ ਅਬਦਾਲੀ ਦੇ 11 ਹੱਲਿਆ ਚ ਨਹੀਂ ਪੰਜਾਬ ਨੇ ਝੱਲਿਆ ਜਦੋਂ ਕਹਿੰਦੇ ਸੀ ਖਾਦਾ ਪੀਤਾ ਲਾਹੇ ਦਾ ਬਾਕੀ ਅਹਿਮਦ شاہ ਦਾ ਅੱਜ ਜੇ ਸਤਗੁਰੂ ਨਾਨਕ ਦੇਵ ਮਹਾਰਾਜ ਹੁੰਦੇ ਤਾਂ ਜ਼ਰੂਰ ਇਹ ਗੱਲ ਕਹਿੰਦੇ ਐਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦਨਾ ਆ لیکن ਜਦੋਂ ਪੰਜਮੇ ਪਿਤਾ ਸਤਗੁਰੂ ਅਰਜਨ ਦੇਵ ਮਹਾਰਾਜ ਨੂੰ ਦੇਖਦੇ ਆ ਤਾਂ ਤੇਰਾ ਬਾਣਾ ਮਿੱਠਾ ਲੱਗੇ ਪਰ ਮੈਂ ਸਦਕੇ ਜਾਨਾ ਪੰਜਾਬੀਆਂ ਦੇ ਜਿਨ੍ਹਾਂ ਨੇ ਪੰਜਾਬ ਦੇ ਇਸ ਦੁੱਖ ਦੀ ਘੜੀ 'ਚ ਜਦੋਂ ਅਜ 23 ਦੇ 23 ਜ਼ਿਲ੍ਹਿਆਂ ਦੇ ਜਿਹੜੇ ਪਿੰਡੋ ਆ ਉਹ ਖਰਾਬ ਮੌਸਮ ਨਾਲ ਔਰ ਤਕਰੀਬਨ 8 ਜ਼ਿਲ੍ਹੇ ਜਿਹੜੇ ਆ ਉਹ ਲਗਭਗ 8 ਤੋਂ ਜ਼ਿਆਦਾ ਉਹ ਖੜਾ ਦੇ ਨਾਲ ਪੀੜਤੋ ਆ ਲੋਕਾਂ ਦੇ ਘਰ ਢਹਿ ਗਏ ਚਾਰ ਦੀਵਾਰੀਆਂ ਢਹਿ ਗਈਆਂ ਡੰਗਰ ਹੜ ਗਏ ਮਰ ਗਏ ਮਸ਼ੀਨਰੀਆਂ ਸੁਆਹਾ ਹੋ ਗਈਆਂ ਹਰ ਚੀਜ਼ ਪੰਜਾਬ ਦੀ ਤਕਰੀਬਨ 1800 ਪਿੰਡ 1800 ਪਿੰਡ ਜਿਹੜਾ ਮਲਿਆ ਮੇਟੋ ਔਰ ਅਜੋ ਸੁਨੜੀ ਦੇ ਵਿੱਚ ਅਸੀਂ ਇਸ ਗਰਦਾਸਪੁਰ ਜ਼ਿਲ੍ਹੇ ਦੇ ਫਤੇਗੜ ਚੂੜੀਆਂ ਪਿੰਡ 'ਚ ਖੜੇ ਆਂ ਸ਼ਹਿਰ 'ਚ ਖੜੇ ਆਂ ਕਾਹਾਂ ਅਸੀਂ ਡੇਰਾ ਬਾਬਾ ਨਾਨਕ ਤੇ ਦੋ ਪਿੰਡਾਂ ਦਾ ਦੌਰਾ ਜਿਹੜਾ ਆ ਉਸ ਸਾਡੇ ਵਿੱਚ ਸਾਲ ਸਪਾਹੀ ਜਿਹੜੀ ਸੁਸਾਇਟੀ ਆ ਲੁਧਿਆਣੇ ਤੋਂ ਭਾਜੀ ਦਿਵਿੰਦਰ ਜੀ ਚਲਾਉਂਦੇ ਆ ਉਹਨਾਂ ਦੀ ਗਵਾਈ ਦੇ ਵਿੱਚ ਅਸੀਂ ਅੱਜ ਨਾਲ ਚੱਲੇ ਆਂ ਔਰ ਵਿਸ਼ੇਸ਼ ਤੌਰ ਤੇ ਜਦੋਂ ਇੱਕ ਖਬਰ ਲੱਗੀ ਤਾਂ ਸ਼੍ਰੀ ਖੁਰਾਲਗੜ੍ਹ ਸਾਹਿਬ ਤਪਸਥਾਨ ਚਰ ਜਿਹੜਾ ਸ਼੍ਰੀ ਗੁਰੂ ਦਾਸ ਜੀ ਮਾਰੇ ਦੀ ਚਰਨ ਛੋਹ ਧਰਤੀ ਆ ਤਾਂ ਉੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਹੈ ਡਾਕਟਰ ਕੇਵਲ ਸਿੰਘ ਚਾਕਰ ਸਾਹਿਬ ਬਾਬਾ ਜੀ ਇਹ ਵੀ ਅੱਜ ਆਪਣੇ ਨਾਲ ਆਏ ਆ ਜਿੱਥੇ ਡਾਕਟਰ ਆ ਬਾਬਾ ਕੇਵਲ ਸਿੰਘ ਜੀ ਨੇ ਦਵਾਈਆਂ ਦਾ ਵੱਡੇ ਕਾਰਟੂਨ ਨਾਲ ਲੈ ਕੇ ਆਏ ਆ ਉੱਥੇ ਭਾਈ ਦਵਿੰਦਰ ਸਿੰਘ ਜੀ ਇਹਨਾਂ ਨੇ ਵੀ ਦਵਾਈਆਂ ਰਸਤਾ ਔਰ ਇਲਾਕੇ ਦੇ ਦਾਨਵੀਦਾਂ ਦੇ ਨਾਲ ਔਰ ਵੱਖ-ਵੱਖ ਪੰਜਾਬ ਦੀਆਂ ਸਮਾਜਿਕ ਜਥੇਬੰਦੀਆਂ ਦੇ ਨਾਲ ਇਹ ਲੋਕਾਂ ਦੀ ਈੜਾ ਜਿਹੜੀ ਆ ਉਹਦੇ 'ਚ ਖੜੇ ਹੋਏ ਆ ਔਰ ਮੈਂ ਵੀ ਜਿਹੜੇ ਪੰਜਾਬ ਦੇ ਪੰਜਾਬੀਆਂ ਲਈ ਲੋਕ ਲੜ ਰਹੇ ਆ ਉਹਨਾਂ ਦੀ ਜिद ਵਾ ਕਿ ਅਸੀਂ ਆਪਣਾ ਪੰਜਾਬੀ ਭੈਣ ਭਰਾ ਦੁਖੀ ਨਹੀਂ ਰਹਿਣ ਦੇਣਾ ਭੁੱਖਾ ਨਹੀਂ ਰਹਿਣ ਦੇਣਾ ਪੰਜਾਬੀ ਦਾ ਛੱਡੋ ਡੰਗਰ ਵੀ ਭੁੱਖੇ ਨਹੀਂ ਰਹਿਣ ਦੇਣੇ ਜਿਹੜੇ ਉਹ ਸਾਰੇ ਪੰਜਾਬੀ ਜਿਹੜੇ ਅੱਜ ਸੇਵਾ ਚ ਲੱਗੇ ਹੋ ਆ ਉਹਨਾਂ ਦੀ ਹੌਸਲਾ ਫੁਜਾਈ ਕਰਨ ਲਈ ਔਰ ਆਪਣੇ ਲੋਕਾਂ ਦਾ ਦੁੱਖ ਤਰ ਦੇਖਣ ਲਈ ਮੈਂ ਇੱਥੇ ਪਹੁੰਚਿਆ ਕਿਹੜੇ ਕਿਹੜੇ ਪਿੰਡਾਂ ਚ ਤੁਸੀਂ ਜਾ ਰਹੇ ਰਹਤਾ ਲੈਗੇ ਅੱਜ ਸਹੀ ਇੱਥੇ ਦੋ ਪਿੰਡਾਂ ਚ ਡੇਰਾ ਬਾਬਾ ਨਾਨਕ ਕਿਉਂਕਿ ਇਹ ਤਾਂ ਸਾਰਾ ਹੀ ਇਲਾਕਾ ਜਿਹੜਾ ਟੋਟਲੀ ਥਾੜਾਂ ਦੀ ਮਾਰ ਚ ਤਬਾਹ ਹੋ ਗਿਆ ਆ ਦੋ ਪਿੰਡ ਜਿਹੜੇ ਰੂੜੇਆਲ ਤੇ ਦੂਜਾ ਪਿੰਡ ਹੈਗਾ ਆ ਚੰਗੀ ਕੋਨੇਵਾਲ ਕੋਨੇਵਾਲ ਉਹਨਾਂ ਪਿੰਡਾਂ ਦੇ ਵਿੱਚ ਅਸੀਂ ਜਾਣਾ ਕਿਉਂਕਿ ਮੇਰੇ ਲਈ ਇਹ ਇਲਾਕਾ ਬਿਲਕੁਲ ਨਵਾਂ ਆ ਔਰ ਪਿੰਡਾਂ 'ਚ ਜਾਣਾ ਤਾਂ ਹੋਰ ਵੀ ਬਿਲਕੁਲ ਨਵਾਂ ਪਰ ਦਿਲ ਜਿਹੜਾ ਹਰ ਪੰਜਾਬੀ ਦਾ ਇਸ ਗੱਲ ਲਈ ਅੱਜ ਦਰਦਮੰਦ ਹੈ ਕਿ ਕਿ ਯਾਰ ਅਸੀਂ ਵੀ ਕੁਝ ਉੱਥੇ ਸੇਵਾ ਪਰਿਆਈ ਅਸੀਂ ਵੀ ਕੋਈ ਸੇਵਾ ਕਰੀਏ ਬਸ ਉਹ ਸੇਵਾ ਹੀ ਜਿਹੜੀ ਆ ਉਹ ਪੰਜਾਬੀਆਂ ਦੀ ਉਹਦੇ ਲਈ ਸਰ ਚੁਕੀਤਵਾਦ ਰਾਜਾ ਬਣੇ ਨਗਦੀ ਵੀ ਡੀਜ਼ਲ ਵਾਸਤੇ ਲੋਕਾਂ ਦੀ ਸੇਵਾ ਕਰ ਰਹੇ ਆ ਦੇਖੋ ਅੱਜ ਦੇ ਦਿਨ ਜੇ ਨਿੱਕਾ ਪੈਸਾ ਵੀ ਦੇ ਦਿੱਤਾ ਨਾ ਜਿਸ ਜਿਸ ਜੱਗ ਦੇ ਵਿੱਚ ਸੇਵਾ ਦੇ ਜੱਗ ਵਿੱਚ ਲੋਕਾਂ ਦੇ ਪੀੜਾਂ ਦਾ ਪ੍ਰਾਗ ਅੱਜ ਚੱਲ ਰਿਹਾ ਪੰਜਾਬੀ ਗੀਤ ਗਾਉਂਦੇ ਰਹੇ ਨਾ ਪੀੜਾਂ ਦਾ ਪ੍ਰਾਗਾ ਭੁੰਦੇ ਭੱਟੀ ਵਾਲੀਏ ਅੱਜ ਪੀੜਾਂ ਦਾ ਪ੍ਰਾਗਾ ਪੰਜਾਬੀਆਂ ਦਾ ਉਹਨੂੰ ਭੁੰਨਣ ਦੇ ਲਈ ਪੂਰੇ ਪੰਜਾਬੀ ਜਿਹੜੇ ਆ ਉਹ ਚਾਹੁੰਦੇ ਆ ਕਿ ਪੀੜਾ ਜਿਹੜੀ ਆ ਘਟ ਜਾਏ ਅੱਜ ਤਾਂ ਹਲੇ ਸ਼ੁਰੂ ਹੋਈ ਆ ਆ 15 20 ਦਿਨ ਹੜਾਂ ਦੀ ਮਾਰ ਨਾਲ ਅਕਲ ਦਾ ਹੀ ਮੌਸਮ ਨਿੰਬਲ ਜਿਹੜਾ ਹੋਣਾ ਸ਼ੁਰੂ ਹੋਇਆ ਹੈ ਆ ਆਣੀ ਵਾਲੇ ਦਿਨਾਂ 'ਚ ਸਾਨੂੰ ਫੌਗ ਮਸ਼ੀਨਾਂ ਲੈ ਕੇ ਪਿੰਡ ਦੇ ਨੌਜਵਾਨਾਂ ਨੂੰ ਪਿੰਡ-ਪਿੰਡ ਉਹ ਧੂਆਂ ਵੀ ਮਾਰਨਾ ਪੈਣਾ ਮੱਛਰ ਦਾ ਜਿਹੜੇ ਸੈਂਕੜੇ ਹਜ਼ਾਰਾਂ ਡੰਗਰ ਮਰ ਗਏ ਆ ਉਹਨਾਂ ਬਿਮਾਰੀਆਂ ਫੈਲਣੀਆਂ ਉਹਦੇ ਲਈ ਸਾਨੂੰ ਜਿਹੜਾ ਹੈਗਾ ਉਹ ਵੱਖ-ਵੱਖ ਭਾਗਾਂ ਨੂੰ ਔਰ ਸਮਾਜ ਸੇਵੀ ਜਥੇਬੰਦੀਆਂ ਨੂੰ ਲੱਗਣਾ ਪੈਣਾ ਆ ਜ਼ਮੀਨਾਂ ਹੜ ਗਈਆਂ ਰੇਤੇ ਨਾਲ ਮਿੱਟੀ ਨਾਲ ਗਾਰ ਨਾਲ ਭਰ ਗਈਆਂ 2 ਲੱਖ ਕਟੇਰ ਜਿਹੜੀ ਜ਼ਮੀਨ ਹੈ ਉਹ ਰੁੜ ਗਈ ਆ ਉਹਦੀ ਵੀ ਪਰਵਰਿਸ਼ ਕਰਨੀ ਪੈਣੀ ਆ ਤਾਂ ਜਿਹੜੀ ਵੀ ਕੋਈ ਪਾਰਟੀ ਆ ਕੋਈ ਮਨੁੱਖ ਆ ਜਿਹੜਾ ਵੀ ਸੇਵਾ ਕਰ ਰਿਹਾ ਉਹ ਸਭ ਚੰਗੇ ਨੇ ਉਹ ਉਹਨਾਂ ਸਾਰਿਆਂ ਦੀ ਹੱਲਾਸ਼ੇਰੀ ਅਸੀਂ ਕਰਦੇ ਆ ਧੰਨਵਾਦ ਬਹੁਤ ਬਾਬਾ ਇਸ ਇਲਾਕੇ ਵਿੱਚ ਕਿਹੜੇ ਕਿੱਥੇ ਕਿੱਥੇ ਜਾ ਰਹੇ ਹੋ ਤੇ ਕੀ ਕੀ ਇਹ ਸੇਵਾ ਕੀਤੀ ਜਾ ਰਹੀ ਹੈ ਅੱਜ ਮਾਝੇ ਦੀ ਧਰਤੀ ਤੇ ਮਾਣਯੋਗ ਸਰਦਾਰ ਜਸਵੀਰ ਸਿੰਘ ਘੜੀ ਐਸੀ ਕਮਿਸ਼ਨ ਪੰਜਾਬ ਦੇ ਨਾਲ ਆਣ ਦਾ ਅੱਜ ਮੌਕਾ ਮਿਲਿਆ ਹੈ ਇਹ ਜਿਹੜੀ ਕੁਦਰਤ ਦੀ ਕਰੋਪੀ ਪੰਜਾਬ ਦੀ ਧਰਤੀ ਤੇ ਬਾਹਰਦ ਹੋਈ ਹੈ ਖਾਸ ਕਰਕੇ ਮਰਜੇ ਦੀ ਧਰਤੀ ਬਹੁਤ ਨੁਕਸਾਨੀ ਗਈ ਹੈ ਗੁਰਬਾਣੀ ਦਾ ਫਰਮਾਨ ਹੈ ਕਰਤੇ ਕੀਮਤ ਕਰਤਾ ਜਾਣਾ ਜਾਂ ਕਹਿ ਗੁਰ ਕਹਿ ਸੂਰਾ ਪਤਾ ਕਾਪਟੂ ਕੀ ਜਾਣਦਾ ਹੈ ਕਿ ਕਿਵੇਂ ਹੋਈ ਆ ਪਰ ਜਿਤ ਤੱਕ ਸਾਡਾ ਬਹੁਤ ਕਤਾਲ ਕੰਮ ਕਰਦਾ ਹੈ ਇਹ ਸਮਝ ਆਉਂਦਾ ਹੈ ਕਿ ਗੁਰਬਾਣੀ ਨੇ ਸਾਨੂੰ ਕਿਹਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ ਅਸੀਂ ਕਸਮ ਨਹੀਂ ਛੱਡੀ ਕੋਈ ਪਾਣੀ ਨੂੰ ਗੰਦਾ ਕਰਨ ਲਈ ਧਰਤੀ ਨੂੰ ਗੰਦਾ ਕਰਨ ਲਈ ਹਵਾ ਨੂੰ ਗੰਦਾ ਕਰਨ ਲਈ ਪਾਣੀ ਦੇ ਰਾਹ ਡੱਕ ਲੈ ਗਏ ਤਸੀਆਂ ਡੱਕ ਲਈਆਂ ਗਈਆਂ ਬਈਆਂ ਡੱਕ ਲਈਆਂ ਗਈਆਂ ਅਸੀਂ ਆਪਣਾ ਬਣਦਾ ਫਰਜ਼ ਨਹੀਂ ਨਿਭਾਇਆ ਅਸੀਂ ਪਾਣੀ ਨੂੰ ਮਿੱਤਰ ਨਹੀਂ ਸਮਝਿਆ ਪਵਨ ਨੂੰ ਆਪਣਾ ਗੁਰੂ ਨਹੀਂ ਸਮਝਿਆ ਪਾਣੀ ਨੂੰ ਪਤਾ ਨਹੀਂ ਸਮਝਿਆ ਅੱਜ ਨਰਾਜ ਪਿਤਾ ਜਿਹੜਾ ਹੈ ਉਹ ਹੜ ਦਾ ਸਲਾਬ ਬਣ ਕੇ ਅੱਜ ਵਰਿਆ ਹੈ ਔਰ ਜਿੱਥੇ ਇਹ ਦੁਖਾਂਤ ਵਰਤਿਆ ਹੈ ਪੰਜਾਬੀ ਭਰਾਵਾਂ ਨੇ ਬਹੁਤ ਤਨਮਨ ਦੇ ਨਾਲ ਸੇਵਾ ਕੀਤੀ ਹੈ ਪਰ ਕਿਤੇ ਕਿਤੇ ਕਿਹੜੀ ਖਬਰ ਆ ਰਹੀ ਹੈ ਕਿ ਵੇੜਿਆਂ ਦੇ ਵਿੱਚ ਜਿਹੜਾ ਲੰਗਰ ਜਾਂ ਪ੍ਰਸ਼ਾਦ ਹੈ ਜਾਂ ਕੋਈ ਰਸਦ ਹੈ ਉਹ ਦੇਣ ਤੋਂ ਕੁਝ ਵੀ ਨ ਕਚਕਾਰੇ ਨੇ ਇਦਾਂ ਦੀਆਂ ਵੀਡੀਓਜ਼ ਆਈਆਂ ਕਿ ਅਸੀਂ ਮਗਰ ਭੱਜੇ ਟਰਾਲੀਆਂ ਦੇ ਕੁੱਤਿਆਂ ਵਰਗਾ ਬਤੀਰਾ ਜਿੰਦਾ ਵੀ ਸ਼ਬਦ ਕਬੀਰ ਨੇ ਵਰਤਿਆ ਕਿ ਸਾਡਾ ਨਾ ਕੀਤਾ ਜਾ ਰਿਹਾ ਮੈਂ ਸਮਝਦਾ ਕਿ ਜਿਹੜਾ ਸੇਵਾਦਾਰ ਹੈ ਨਾ ਗੁਰੂ ਸਾਹਿਬ ਦਾ ਇਹ ਸੇਵਾ ਕਿਸੇ ਵੀ ਨਹੀਂ ਇਹ ਸੇਵਾ ਸਾਡੇ ਗੁਰੂਆਂ ਦੀ ਦੇਣ ਹੈ ਗੁਰੂਆਂ ਦੇ ਨਾਂ ਤੇ ਸੇਵਾ ਹੋ ਰਹੀ ਹੈ ਸੇਵਾ ਵਿੱਚ ਬਿੱਤਕਾ ਨਹੀਂ ਹੋਣਾ ਚਾਹੀਦਾ ਭਾਈ ਖਨਈਆ ਜੀ ਨੇ ਕੋਈ ਬਿੱਤਕਰਾ ਨਹੀਂ ਕੀਤਾ ਜਦੋਂ ਸੇਵਾ ਬਾਬਾ ਸੰਗਤ ਸਿੰਘ ਨੂੰ ਮਿਲੀ ਆਪਣਾ ਫੀਸ ਕਟਾਇਆ ਗਿਆ ਬੰਦ-ਬੰਦ ਕਟਾਇਆ ਗਿਆ ਲੇਕਿਨ ਸੇਵਾ ਨਿਰਵਿਘਨ ਜਾਰੀ ਰੱਖੀ ਸੋ ਮੈਂ ਬੇਨਤੀ ਕਰਦਾ ਕਿ ਆਪਣੀ ਭਾਸ਼ਾ ਜਿਹੜੇ ਸੇਵਾਦਾਰ ਹੈ ਜਿਹੜੇ ਇਦਾਂ ਦੀ ਭਾਸ਼ਾ ਵਰਦੇ ਹੋ ਠੀਕ ਕਰੋ ਕਿਉਂਕਿ ਭਾਸ਼ਾ ਮਨੁੱਖ ਦਾ ਚਰਿੱਤਰ ਹੈ ਜੇ ਮੈਂ ਅੱਜ ਆ ਵਾਣਾ પાਕੇ ਸੰਤ ਕਹਿਲਾਣਾ ਬਾਬਾ ਕਹਿਲਾਣਾ ਤਾਂ ਮੇਰਾ ਵਾਣਾ ਸੰਤ ਨਹੀਂ ਹੈ ਮੇਰੀ ਭਾਸ਼ਾ ਸੰਤ ਹੈ ਜੇ ਮੇਰੀ ਇਸ ਬਾਣੇ ਵਿੱਚ ਭਾਸ਼ਾ ਗੰਦੀ ਹੈ ਤਾਂ ਫਿਰ ਮੈਨੂੰ ਲੋਕ ਕਹਿਣਗੇ ਕਿ ਵਾਣਾ ਤਾਂ ਤੇਰਾ ਜਰੂਰ ਧਾਰਮਿਕਾ ਪਰਤੇ ਦੀ ਭਾਸ਼ਾ ਗੰਦੀ ਹੈ ਇਸ ਕਰਕੇ ਮੇਰਾ ਚਰਿੱਤਰ ਵੀ ਗੰਦਾ ਹੋ ਜਾਏਗਾ ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਪੰਜਾਬ ਦੇ ਬਹਾਦਰ ਸੇਵਾਦਾਰੋ ਤੁਸੀਂ ਸੰਸਾਰ ਦੇ ਕਿਸੇ ਵੀ ਕੋਨੇ ਚਾਪਤਾਵੇ ਤੁਸੀਂ ਗੁਰੂਆਂ ਦੇ ਵਰਸਾਈ ਹੋਈ ਇਹ ਸੇਵਾ ਕਰਦੇ ਹਾਂ ਬਿਨਾ ਭੇਤ ਪਾਪ ਤੇ ਕਰਦੇ ਹਾਂ ਹੁਣ ਸਾਡੇ ਪੰਜਾਬ ਵਿੱਚ ਇਹ ਆਪਤਾਈ ਹੈ ਇੱਥੇ ਵੀ ਭੇਤ ਪਾਪਨਾ ਕੀਤਾ ਜਾਵੇ ਇਹ ਗੁਰੂ ਦਾ ਲੰਗਰ ਹੈ ਗੁਰੂ ਕਾ ਲੰਗਰ ਹੈ ਨਰਵਿਗਨ ਵਰਤਾਓ ਤੇ ਭੇਤ ਪਾਪਨਾ ਕਰਕੇ ਸਰਾਂ ਨੂੰ ਗਲਵੱਕੜੀ ਵਿੱਚ ਲਾਓ ਕਿਉਂਕਿ ਮਾਨਸ ਕੀ ਜਾਤ ਸਭ ਇੱਕ ਹੈ ਪਹਿਚਾਨ ਬੋਦਾ ਨਾ ਰਹਤਾ ਸੋ ਅੱਜ ਜਸਵੀਰ ਸਿੰਘ ਗੜੀ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜਿਹੜੇ ਸਾਨੂੰ ਨਾਲ ਲੈ ਕੇ ਆਏ ਤਪਸਤਨ ਸ੍ਰੀ ਖਰਾਲ ਗੜ੍ਹ ਸਾਹਿਬ ਜਿੱਥੇ ਧੰਨ ਗੁਰੂ ਅਬਦਾਸ ਪਾਤਸ਼ਾਹ 4 ਸਾਲ 2 ਮਹੀਨੇ 11 ਦਿਨ ਲਈ ਦਾ ਅਸਥਾਨ ਦਾ ਝਾੜੂ ਵਰਦਾਰ ਹੈ ਅੱਜ ਸਰਦਾਰ ਜਸਵੀਰ ਸਿੰਘ ਗੜੀ ਤੇ ਸਹਿਲਾ ਸਾਹਿਬ ਦਾ ਆਣ ਦਾ ਸੁਆਗਤ ਸਵਾਗਤ ਸਵਾਗਤ ਹੋਇਆ ਨਾਲ ਸਾਡੇ ਗੁਰੂ ਘਰ ਦੇ ਫੈਡ ਗ੍ਰੰਤੀ ਸਾਹਿਬ ਕੈਸ਼ਰ ਸਾਹਿਬ ਆਏ ਨੇ ਭਰਤੀ ਜੀ ਆਏ ਨੇ ਚੌਧਰੀ ਜੀਤ ਜੀ ਆਏ ਨੇ ਡਿੰਪਲ ਜੀ ਆਏ ਨੇ ਸਾਰੇ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ